ਮਿੱਟੀ ਦੀਆਂ ਗੋਲਕਾਂ ਨੇ ਜੋ ਪਿਛਲੇ ਸਮਿਆਂ ਦੇ ਵਿੱਚ ਹਰ ਘਰ ਦੇ ਵਿੱਚ ਮੌਜੂਦ ਹੁੰਦੀਆਂ ਸੀ, ਪਰ ਹੁਣ ਕਿਤੇ ਨਾ ਕਿਤੇ ਇਹ ਬੁਗਨੀਆਂ, ਇਹ ਗੋਲਕਾਂ ਗੁੰਮ ਹੁੰਦੀਆਂ ਜਾ ਰਹੀਆਂ ਨੇ। ਲੋਕ ਅੱਜ ਵੀ ਖਰੀਦਦੇ ਇਹਨਾਂ ਨੂੰ?
हाँ जी, खरीदे जी।
ਕਿੰਨਾ ਕੁ ਪਸੰਦ ਕਰਦੇ ਆ?
क्या, बहुत पसंद करते हैं।
ਹਾਂਜੀ, ਸਿਲੰਡਰ ਵਾਲੀ ਦਾ ਜਿਹੜਾ ਉਹ ਨਵਾਂ ਰਿਵਾਜ ਹੈਗਾ ਜੀ, ਇਹ ਪੁਰਾਣਾ ਗੋਲ ਵਾਲੀ ਦਾ ਜੀ। ਸਭ ਤੋਂ ਜ਼ਿਆਦਾ ਸਿਲੰਡਰ ਵਾਲੀ ਵਿਕਦੀ ਗੁੱਲਕ।
ਅੱਛਾ, ਪਸੰਦ ਅੱਜ ਵੀ ਕਰਦੇ?
ਅੱਜ ਵੀ ਕਰਦੇ ਪਸੰਦ। ਉੱਦਾਂ ਇਕੱਠੇ ਨਹੀਂ ਉਹਨੇ ਜੇਬ 'ਚ ਰਹਿੰਦੇ ਨਹੀਂ, ਇਹ 'ਚ ਕੋਈ ਤੋੜ ਨਹੀਂ ਸਕਦਾ, ਤੋੜੂਗਾ ਤਾਂ ਫਿਰ ਦੁਬਾਰਾ ਲਊਗਾ, ਉਸ ਡਰਦੇ ਮਾਰੇ ਤੋੜਦਾ ਨਹੀਂ ਕੋਈ, ਵੀ ਭਰੂਗੀ ਤਾਂ ਹੀ ਤੋੜਾਂਗੇ। ਇਹ ਚਿਕਨੀ ਮਿੱਟੀ ਪਹਾੜੀ ਇਲਾਕੇ 'ਚੋਂ ਆਉਂਦੀ ਹੈ, ਚੰਡੀਗੜ੍ਹ ਹਿਮਾਚਲ 'ਚੋਂ ਆਉਂਦੀ ਪਈ ਹੈ। ਹਾਂ, ਲੁਧਿਆਣੇ 'ਚ ਮਿੱਟੀ ਹੈ ਨਹੀਂ ਹੈ, ਸਰਕਾਰ ਕੋਈ ਕਰਦੀ ਨਹੀਂ ਇਹਨਾਂ ਨੂੰ ਫੋਲੋ ਨਹੀਂ ਕਰਦੀ ਨਾ ਮਿੱਟੀ ਕੋਈ, ਬਾਹਰੋਂ ਆਉਂਦੀ, ਮਹਿੰਗੀ ਪੈਂਦੀ ਸਾਨੂੰ। ਹੁਣ ਜਿਹੜਾ ਬੰਦਾ ਨਹੀਂ ਲਿਆ ਸਕਦਾ ਮਿੱਟੀ, 15-20 ਹਜ਼ਾਰ ਨਹੀਂ ਲਾ ਸਕਦਾ, ਉਹ ਕਿੱਥੋਂ ਦਾ ਕੰਮ ਬੰਦ ਕਰ ਲੂਗਾ, ਉਹ ਦਿਹਾੜੀ ਕਰੂਗਾ ਫਿਰ ਉਹ। ਹਾਂ, ਜੇ ਇਹਨਾਂ ਕੋਲ ਪੈਸਾ ਉਹ ਹੀ ਲਾ ਸਕਦੇ ਜੀ।
Ludhiana Live ਸਵਾਗਤ, ਮੈਂ ਕਮਲ ਕਪੂਰ। ਅੱਜ ਇੱਕ ਬੇਹੱਦ ਹੀ ਰੋਮਾਂਚਕ ਸਟੋਰੀ ਦਿਖਾਉਣ ਜਾ ਰਹੇ ਹਾਂ, ਸੌਫਟ ਸਟੋਰੀ ਹੈ ਔਰ ਬਹੁਤ ਹੀ ਖੁਸ਼ੀ ਹੁੰਦੀ ਹੈ ਕਿਉਂਕਿ ਅਸੀਂ ਜਿਸ ਐਡਵਾਂਸ ਸੁਸਾਇਟੀ ਦੇ ਵਿੱਚ ਰਹਿ ਰਹੇ ਹਾਂ, ਉੱਥੇ ਕਿਤੇ ਨਾ ਕਿਤੇ ਜੋ ਆਪਣੀ ਪੁਰਾਣੀ ਚੀਜ਼ਾਂ ਨੇ ਕਿਤੇ ਨਾ ਕਿਤੇ ਅਸੀਂ ਭੁੱਲਦੇ ਜਾ ਰਹੇ ਹਾਂ ਔਰ ਖਾਸ ਕਰਕੇ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ ਉਹਨੂੰ ਦੱਸਣ ਦੇ ਲਈ ਕਿ ਅਸੀਂ ਜਾਂ ਸਾਡੇ ਟਾਈਮ ਦੇ ਵਿੱਚ ਜਦੋਂ ਅਸੀਂ ਬੱਚਤ ਕਰਦੇ ਸੀ ਤਾਂ ਕਿਹੜੀਆਂ ਗੋਲਕਾਂ ਦਾ ਇਸਤੇਮਾਲ ਕਰ ਰਹੇ ਸੀ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਮਿੱਟੀ ਦਿਖਾ ਰਿਹਾ ਮੈਂ, ਮਿੱਟੀ ਦਾ ਢੇਰ ਦਿਖਾ ਰਿਹਾ। ਇਸ ਮਿੱਟੀ ਦੇ ਢੇਰ ਦੇ ਨਾਲ ਕੀ ਕੁਝ ਬਣਦਾ ਹੈ ਔਰ ਘੁਮਿਆਰ ਜਿਹੜੇ ਨੇ ਆਪਣੇ ਹੱਥਾਂ ਦੇ ਨਾਲ ਕਿਸ ਤਰ੍ਹਾਂ ਇੱਕ ਚੀਜ਼ ਨੂੰ ਘੜ ਕੇ ਇੰਨਾ ਸੋਹਣਾ ਰੂਪ ਦੇ ਦਿੰਦੇ ਨੇ ਔਰ ਕਹਿੰਦੇ ਨੇ ਕਿ ਮਿੱਟੀ ਇਹਨੂੰ ਜਿੱਦਾਂ ਜਿਸ ਮਰਜ਼ੀ ਰੰਗ ਦੇ ਵਿੱਚ ਢਾਲ ਲਓ। ਤਾਂ ਅੱਜ ਗੱਲ ਕਰਨ ਜਾਣੇ ਆ ਬੁਗਨੀਆਂ ਦੀ, ਯਾਨੀ ਕਿ ਗੋਲਕਾਂ ਦੀ। ਇੱਥੇ ਤੁਸੀਂ ਦੇਖ ਸਕਦੇ ਹੋ ਮਿੱਟੀ ਦੀਆਂ ਗੋਲਕਾਂ ਨੇ ਜੋ ਪਿਛਲੇ ਸਮਿਆਂ ਦੇ ਵਿੱਚ ਹਰ ਘਰ ਦੇ ਵਿੱਚ ਮੌਜੂਦ ਹੁੰਦੀਆਂ ਸੀ, ਪਰ ਹੁਣ ਕਿਤੇ ਨਾ ਕਿਤੇ ਇਹ ਬੁਗਨੀਆਂ, ਇਹ ਗੋਲਕਾਂ ਗੁੰਮ ਹੁੰਦੀਆਂ ਜਾ ਰਹੀਆਂ ਨੇ। ਪਰ ਇੱਥੇ ਤੁਹਾਨੂੰ ਦਿਖਾਈਏ ਕਿ ਕੁਝ ਇਸ ਤਰ੍ਹਾਂ ਦੇ ਘੁਮਿਆਰ ਨੇ ਜਿਨ੍ਹਾਂ ਨੇ ਇਸ ਵਿਰਾਸਤ ਨੂੰ ਸਾਂਭ ਕੇ ਰੱਖਿਆ ਹੋਇਆ ਹੈ ਔਰ ਹਲੇ ਵੀ ਕਈ ਲੋਕ ਇਹਨਾਂ ਗੋਲਕਾਂ ਨੂੰ, ਇਹਨਾਂ ਬੁਗਨੀਆਂ ਨੂੰ ਪਸੰਦ ਕਰਦੇ ਨੇ, ਖਰੀਦਦੇ ਨੇ, ਘਰੇ ਲੈ ਕੇ ਜਾਂਦੇ ਨੇ। ਪਰ ਅੱਜ ਕੱਲ੍ਹ ਦੇ ਐਡਵਾਂਸ ਯੁੱਗ ਦੇ ਵਿੱਚ, ਐਡਵਾਂਸ ਸਮੇਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਸਭ ਕੁਝ ਜਿਹੜਾ ਟੈਕਨੀਕਲ ਹੋ ਚੁੱਕਿਆ ਹੈ। ਅਗਰ ਅੱਜ ਅਸੀਂ ਆਪਣੇ ਬੱਚਿਆਂ ਨੂੰ ਪਾਕਟ ਮਨੀ ਵੀ ਦਿੰਨੇ ਆ ਤਾਂ ਉਹ ਵੀ ਅਸੀਂ ਆਨਲਾਈਨ ਹੀ ਪੇ ਕਰ ਦਿੰਨੇ ਆ, ਤਾਂ ਉਹਨਾਂ ਦੀ ਸੇਵਿੰਗ ਵੀ ਜਿਹੜੀ ਹੁੰਦੀ ਹੈ ਉਹ ਵੀ ਆਨਲਾਈਨ ਹੀ ਹੁੰਦੀ ਹੈ। ਪਰ ਕਿਤੇ ਨਾ ਕਿਤੇ ਇਹਨਾਂ ਗੋਲਕਾਂ ਦਾ, ਇਹਨਾਂ ਬੁਗਨੀਆਂ ਦਾ ਆਪਣਾ ਹੀ ਇੱਕ ਮਜ਼ਾ ਹੈ, ਇੱਕ ਆਪਣਾ ਹੀ ਵੱਖਰਾ ਇੱਕ ਅੰਦਾਜ਼ ਹੈ, ਕਿਉਂਕਿ ਜਦੋਂ ਇਹ ਬੁਗਨੀਆਂ ਭਰ ਜਾਂਦੀਆਂ ਸੀਗੀਆਂ, ਜਿੱਦਾਂ ਜਿੱਦਾਂ ਇਹ ਭਾਰੀਆਂ ਹੁੰਦੀਆਂ ਜਾਂਦੀਆਂ ਸੀ, ਉਦਾਂ ਹੀ ਮਨ ਦੇ ਵਿੱਚ ਉਤਸ਼ਾਹ, ਮਨ ਦੇ ਵਿੱਚ ਖੁਸ਼ੀ ਹੁੰਦੀ ਸੀ, ਕਿਉਂਕਿ ਉਹ ਅਸੀਂ ਬੱਚਤ ਦੇ ਪੈਸੇ ਰੱਖੇ ਹੁੰਦੇ ਸੀ, ਬੱਚੇ ਬੱਚਤ ਕਰਨਾ ਸਿੱਖਦੇ ਸੀਗੇ। ਤਾਂ ਇਸੇ ਲਈ ਅੱਜ ਤੁਹਾਨੂੰ ਇਹ ਬੁਗਨੀਆਂ ਦੀ, ਗੋਲਕਾਂ ਦੀ ਅੱਜ ਸਟੋਰੀ ਦਿਖਾ ਰਹੇ ਹਾਂ ਕਿ ਹਲੇ ਵੀ ਇਹ ਗੋਲਕਾਂ, ਇਹ ਬੁਗਨੀਆਂ ਜਿਹੜੀਆਂ ਨੇ ਤਿਆਰ ਹੁੰਦੀਆਂ ਨੇ ਮਿੱਟੀ ਦੇ ਨਾਲ, ਬਹੁਤ ਹੀ ਸੋਹਣੇ ਰੂਪ ਦੇ ਵਿੱਚ ਤਿਆਰ ਕੀਤੀਆਂ ਜਾਂਦੀਆਂ ਨੇ। ਡਿਜ਼ਾਈਨ ਤੁਹਾਨੂੰ ਦਿਖਾਉਂਦੇ ਹਾਂ ਕਿ ਇਕੱਲੇ ਇਸੇ ਤਰ੍ਹਾਂ ਨਹੀਂ, ਇਹ ਜਿਹੜੇ ਪੁਰਾਣੇ ਸਾਡੇ ਸਮੇਂ ਦੇ ਵਿੱਚ ਚੱਲਦੀਆਂ ਸੀ ਬੁਗਨੀਆਂ, ਇਹ ਉਸ ਹਿਸਾਬ ਦੀਆਂ ਬੁਗਨੀਆਂ ਨੇ। ਇੱਥੇ ਦੇਖੋ ਤੁਸੀਂ, ਜਦੋਂ ਇਹ ਤਿਆਰ ਹੋ ਜਾਂਦੀਆਂ ਨੇ ਤਾਂ ਕੁਝ ਇਸ ਤਰ੍ਹਾਂ ਦੀ ਦਿਖਦੀਆਂ ਨੇ ਔਰ ਥੋੜਾ ਜਿਹਾ ਇਹਨੂੰ ਵੀ ਜਿਹੜਾ ਹੁਣ ਅਲੱਗ ਰੂਪ ਦੇਣਾ ਸ਼ੁਰੂ ਕਰ ਦਿੱਤਾ ਹੈ। ਇਹ ਇੱਕ ਛੋਟੇ ਜਿਹੇ ਸਿਲੰਡਰ ਦਾ ਰੂਪ ਹੈ ਔਰ ਇੱਥੋਂ ਦੀ ਤੁਸੀਂ ਜਿਹੜਾ ਕੋਇਨ ਜਾਂ ਪੈਸੇ ਜਿਹੜੇ ਆ ਉਹ ਪਾ ਸਕਦੇ ਹੋ ਔਰ ਇਹਦੇ ਅੰਦਰ ਪੈਸੇ ਜਿਹੜੇ ਆ ਸੇਵ ਹੋ ਸਕਦੇ ਆ, ਬੱਚੇ ਬੱਚਤ ਕਰਨੀ ਸਿੱਖ ਸਕਦੇ ਆ। ਇਹ ਚੀਜ਼ ਹੋਣੀ ਚਾਹੀਦੀ ਹੈ ਘਰਾਂ ਦੇ ਵਿੱਚ, ਇਦਾਂ ਦੀਆਂ ਗੋਲਕਾਂ, ਬੁਗਣੀਆਂ ਹੋਣੀਆਂ ਚਾਹੀਦੀਆਂ ਨੇ ਤਾਂ ਜੋ ਬੱਚੇ ਇੱਕ ਤਾਂ ਇਸ ਵਿਰਾਸਤ ਨੂੰ ਸਮਝ ਸਕਣ, ਦੂਜਾ ਬੱਚਤ ਕਰਨਾ ਸਿੱਖ ਸਕਣ। ਇਕੱਲਾ ਇਹੀ ਨਹੀਂ, ਸੁਰਾਹੀ ਔਰ ਛੋਟੀਆਂ ਗੋਲਕਾਂ, ਉਹਦੇ ਨਾਲ ਨਾਲ ਸਿਲੰਡਰ ਦੀਆਂ ਜਿਹੜੀਆਂ ਗੋਲਕਾਂ ਨੇ ਉਹ ਵੀ ਬਣਾਈਆਂ ਜਾ ਰਹੀਆਂ ਨੇ। ਇਧਰਲੇ ਪਾਸੇ ਘੁਮਿਆਰ ਜਿਹੜੇ ਨੇ ਉਸ ਮਸ਼ੀਨ ਤੋਂ ਜਿਹੜੀਆਂ ਇਹ ਗੋਲਕਾਂ ਤਿਆਰ ਕਰਦੇ ਨੇ। ਇੱਧਰ ਤੁਸੀਂ ਦੇਖੋ, ਲਾਈਨ ਵਾਈਜ਼ ਗੋਲਕਾਂ ਜਿਹੜੀਆਂ ਨੇ ਲਗਾ ਰੱਖੀਆਂ ਨੇ, ਸਜਾਈਆਂ ਹੋਈਆਂ ਨੇ, ਇਹ ਤਿਆਰ ਕੀਤੀਆਂ ਜਾਣਗੀਆਂ। ਮੇਰੇ ਨਾਲ ਉਹ ਘੁਮਿਆਰ ਮੌਜੂਦ ਨੇ ਜੋ ਇਸ ਮਿੱਟੀ ਨੂੰ ਰੂਪ ਦੇ ਕੇ ਬੁਗਨੀਆਂ, ਗੋਲਕਾਂ ਤਿਆਰ ਕਰਦੇ ਨੇ। ਹਾਲਾਂਕਿ ਡਿਜ਼ਾਈਨ ਅੱਜ ਕੱਲ੍ਹ ਅਲੱਗ-ਅਲੱਗ ਆਉਣ ਲੱਗ ਗਏ। ਤੁਸੀਂ ਤਿਆਰ ਕਰਦੇ ਹੋ ਇਹ?
हाँ जी।
ਅੱਛਾ, ਇਹ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ ਸੀ, ਇਸਤੇਮਾਲ ਕੀਤੀਆਂ ਜਾਂਦੀਆਂ ਸੀ, ਹਰ ਘਰ 'ਚ ਹੁੰਦੀਆਂ ਸੀ, ਪਰ ਕੀ ਲੋਕ ਅੱਜ ਵੀ ਖਰੀਦਦੇ ਇਹਨਾਂ ਨੂੰ?
हाँ जी, खरीदे जी।
ਕਿੰਨਾ ਕੁ ਪਸੰਦ ਕਰਦੇ ਆ?
क्या, बहुत पसंद करते हैं।
अच्छा, आप ये बना रहे हो, कैसे इसे बनाते हो, कैसे इसे तैयार किया जाता है?
ये हाथ के साथ किया जाता है, अंदर मशीन हमारी।
हाँ।
मिट्टी आप बहुत मेहनत लगती है।
अच्छा।
जी।
अच्छा, कोई स्पेशल मिट्टी यूज़ करते हो इसके लिए?
क्या?
मिट्टी कुछ कौन सी मिट्टी यूज़ होती है?
स्पेशल चिकनी मिट्टी।
चिकनी मिट्टी।
चिकनी मिट्टी।
बाहर से आती है।
यहाँ नहीं मिलती?
नहीं, यहाँ नहीं।
अच्छा।
बाहर से आती है हमारी मिट्टी।
महंगी आती है।
बहुत महंगी आती है वे।
अच्छा।
15 से 20 हज़ार की।
अच्छा, 15 से 20 हज़ार रुपए की वो मिट्टी आती है?
हाँ जी।
अच्छा, उससे कैसी कैसी आप गोलके तैयार करते हो?
क्या?
कौन कौन सा डिजाइन बनाते हो आप?
यही है, एक और है सिलेंडर वाला गुल्लक है।
ਸਿਲੰਡਰ ਵਾਲੀ, ਗੋਲ ਵਾਲੀ।
ਅੱਛਾ, ਅੱਜ ਕੱਲ੍ਹ ਕਿਸ ਤਰ੍ਹਾਂ ਦੀਆਂ ਗੋਲਕਾਂ ਦੀ ਵਿਵਸਥਾ? ਇਹ ਪੁਰਾਣੇ ਸਮੇਂ 'ਚ ਲੋਕ ਇਸਤੇਮਾਲ ਕਰਦੇ ਸੀ, ਹੁਣ ਤਾਂ ਕੀ ਹੋ ਗਿਆ ਕਿ ਆਨਲਾਈਨ ਹੈ ਨਾ, ਆਪਾਂ ਪੇ ਕੀਤਾ, ਆਨਲਾਈਨ ਹੀ ਬੱਚਿਆਂ ਨੂੰ ਆਪਾਂ ਪੈਸੇ ਦੇ ਦਿੰਦੇ ਆ। ਇਹ ਰਿਵਾਜ ਹੁਣ ਵੀ ਚੱਲ ਰਿਹਾ ਹੈ?
ਹਾਂਜੀ, ਸਿਲੰਡਰ ਵਾਲੀ ਦਾ ਜਿਹੜਾ ਉਹ ਨਵਾਂ ਰਿਵਾਜ ਹੈਗਾ ਜੀ, ਇਹ ਪੁਰਾਣਾ ਗੋਲ ਵਾਲੀ ਦਾ ਜੀ। ਸਭ ਤੋਂ ਜ਼ਿਆਦਾ ਸਿਲੰਡਰ ਵਾਲੀ ਵਿਕਦੀ ਗੁੱਲਕ।
ਅੱਛਾ, ਪਸੰਦ ਅੱਜ ਵੀ ਕਰਦੇ?
ਅੱਜ ਵੀ ਕਰਦੇ ਪਸੰਦ।
ਅੱਛਾ, ਕਿੰਨਾ ਕੁ ਹੈ ਨਾ ਇਹਦੇ ਨਾਲ ਜੁੜਾਵ ਹੋ ਜਾਂਦਾ ਹੈ, ਕਿਉਂਕਿ ਗੋਲਕ ਆਪਣੇ ਹੱਥਾਂ ਨਾਲ ਪੈਸੇ ਦੇ ਵਿੱਚ ਪਾਣਾ, ਉਹਦਾ ਮਜ਼ਾ ਵੱਖਰਾ ਹੁੰਦਾ।
ਵੱਖਰਾ, ਉਹ ਤਾਂ ਇਕੱਠਾ ਕਰਨਾ ਬੜਾ ਮਜ਼ਾ ਆਉਂਦਾ ਉਹ 'ਚ। ਜਦੋਂ ਤੋੜਦਾ ਨਾ, ਜਦੋਂ ਕੋਈ ਤੋੜਦਾ, ਸਮਾਨ ਲੈਣਾ, ਨਾਲ ਹੀ ਤੋੜਦਾ, ਨਾਲ ਹੀ ਕੁਝ ਲੈ ਜਾਂਦਾ ਅਗਲਾ। ਉਹ ਇਕੱਠੇ ਹੋ ਜਾਂਦੇ, ਬੈਂਕ 'ਚ ਇਕੱਠੇ ਨਹੀਂ ਹੁੰਦੇ।
ਉੱਦਾਂ ਇਕੱਠੇ ਨਹੀਂ ਉਹਨੇ ਜੇਬ 'ਚ ਰਹਿੰਦੇ ਨਹੀਂ, ਇਹ 'ਚ ਕੋਈ ਤੋੜ ਨਹੀਂ ਸਕਦਾ। ਤੋੜੂਗਾ ਤਾਂ ਫਿਰ ਦੁਬਾਰਾ ਲਊਗਾ, ਉਸ ਡਰਦੇ ਮਾਰੇ ਤੋੜਦਾ ਨਹੀਂ ਕੋਈ, ਵੀ ਭਰੂਗੀ ਤਾਂ ਹੀ ਤੋੜਾਂਗੇ।
ਬਿਲਕੁਲ। ਅੱਛਾ, ਇਹਦੇ ਨਾਲ ਬੱਚੇ ਵੀ ਕਿਤੇ ਨਾ ਕਿਤੇ ਬੱਚਤ ਕਰਨੀ ਸਿੱਖ ਜਾਂਦੇ ਆ, ਹੈ ਨਾ?
ਹਾਂਜੀ ਹਾਂਜੀ, ਬੱਚੇ ਤਾਂ ਮੈਂ ਸ਼ੌਂਕ ਬਹੁਤ ਹੈਗਾ, ਬੱਚੇ ਲੈ ਜਾਂਦੇ, ਅੱਧੀ ਭਰ ਜਾਂਦੀ, ਫਿਰ ਤੋੜ ਲੈਂਦੇ, ਫਿਰ ਦੁਬਾਰਾ ਲੈ ਲੈਂਦੇ ਉਹ।
ਅੱਛਾ, ਇਹ ਦੱਸ ਰਹੇ ਸੀਗੇ ਕਿ ਇਹ ਇੱਕ ਜਿਹੜੀ ਮਿੱਟੀ ਜਿਹੜੀ ਹੈ, ਇਹ ਸਪੈਸ਼ਲੀ ਕੋਈ ਮਿੱਟੀ ਆਉਂਦੀ ਹੈ, ਇਹ ਥੋੜਾ ਦੱਸੋਗੇ ਕਿੱਥੋਂ ਮਿੱਟੀ ਆਉਂਦੀ ਹੈ ਇਹ?
ਹਾਂਜੀ, ਇਹ ਚਿਕਨੀ ਮਿੱਟੀ ਪਹਾੜੀ ਇਲਾਕੇ 'ਚੋਂ ਆਉਂਦੀ ਹੈ, ਚੰਡੀਗੜ੍ਹ ਹਿਮਾਚਲ 'ਚੋਂ ਆਉਂਦੀ ਪਈ ਹੈ।
ਅੱਛਾ।
ਹਾਂ, ਲੁਧਿਆਣੇ 'ਚ ਮਿੱਟੀ ਹੈ ਨਹੀਂ ਹੈ, ਸਰਕਾਰ ਕੋਈ ਕਰਦੀ ਨਹੀਂ ਇਹਨਾਂ ਨੂੰ ਫੋਲੋ ਨਹੀਂ ਕਰਦੀ ਨਾ ਮਿੱਟੀ ਕੋਈ, ਤੇ ਬਾਹਰੋਂ ਆਉਂਦੀ, ਮਹਿੰਗੀ ਪੈਂਦੀ ਸਾਨੂੰ। 15 ਤੋਂ 20 ਹਜ਼ਾਰ ਦੀ ਟਰਾਲੀ ਆਉਂਦੀ ਹੈ।
ਅੱਛਾ, ਇਹ ਕਿੰਨੇ 15 ਤੋਂ 20 ਹਜ਼ਾਰ ਰੁਪਏ ਦੀ ਟਰਾਲੀ?
ਹਾਂਜੀ, ਚਿਕਨੀ ਮਿੱਟੀ ਦੀ।
ਤੇ ਤੁਹਾਡਾ ਤਾਂ ਲਘੂ ਉਦਯੋਗ ਦੇ ਵਿੱਚ ਆਂਦਾ ਹੈ, ਸਰਕਾਰ ਨੂੰ ਮਦਦ।
ਪਰ ਪੰਜਾਬ ਸਰਕਾਰ ਸਾਨੂੰ ਕੋਈ ਹੈਲਪ ਨਹੀਂ ਦਿੰਦੀ ਇੱਥੇ। ਯੂਪੀ 'ਚ ਹੈਗੀ ਆ, ਹੋਰ ਬਿਹਾਰ 'ਚ ਸੁਵਿਧਾ ਹੈਗੀ ਮਿੱਟੀ ਦੀ, ਪਰ ਪੰਜਾਬ 'ਚ ਕੋਈ ਸੁਵਿਧਾ ਨਹੀਂ ਮਿੱਟੀ ਦੀ, ਕੋਈ ਧਿਆਨ ਨਹੀਂ ਦਿੰਦੀ।
ਹਾਂ।
ਬਾਹਰੋਂ ਮਿੱਟੀ ਆ ਵੀ ਨਹੀਂ ਸਕਦੀ, ਬੈਨ ਲੱਗਿਆ ਹੋਇਆ ਇੱਥੇ। ਇੱਥੇ ਚੰਡੀਗੜ੍ਹੋਂ ਜਾਂਦੀ ਹੈ ਮੇਨ ਬਸ, ਹੋਰ ਕਿੱਥੋਂ ਨਹੀਂ ਆਉਂਦੀ ਮਿੱਟੀ।
ਅੱਛਾ, ਤੁਹਾਡੇ ਕੰਮਾਂ ਤੇ ਵੀ ਇਹਦੇ ਨਾਲ ਫਿਰ ਫਰਕ ਤਾਂ ਪੈਂਦਾ ਹੋਏਗਾ ਨਾ?
ਹਾਂਜੀ, ਫਿਰ ਮਿੱਟੀ ਮਹਿੰਗੀ ਮਿਲੂਗੀ ਤਾਂ ਆਪੇ ਸਮਾਨ ਮਹਿੰਗਾ ਹੋਊਗਾ ਸਾਡਾ। ਜੇ ਮਿੱਟੀ ਰੇਟ ਘੱਟ ਰੇਟ 'ਚ ਮਿਲੂਗੀ ਤਾਂ ਸਮਾਨ ਵੀ ਸਸਤਾ ਹੋਊਗਾ।
ਅੱਛਾ, ਤੁਸੀਂ, ਅੱਛਾ, ਘੁਮਿਆਰ ਮੈਂ ਦੇਖਿਆ ਕਿਤੇ ਨਾ ਕਿਤੇ ਵਿਰਾਸਤ ਨੂੰ ਸਾਂਭਣ ਦੀ ਕੋਸ਼ਿਸ਼ ਜ਼ਰੂਰ ਕਰਦੇ ਆ।
ਜੋ ਮਿੱਟੀ ਨਹੀਂ ਹੈਗੀ ਤਾਂ ਕਿੱਥੋਂ ਸਾਂਭ ਲੂਗੇ? ਹੁਣ ਜਿਹੜਾ ਬੰਦਾ ਨਹੀਂ ਲਿਆ ਸਕਦਾ ਮਿੱਟੀ, 15-20 ਹਜ਼ਾਰ ਨਹੀਂ ਲਾ ਸਕਦਾ, ਉਹ ਕਿੱਥੋਂ ਦਾ ਕੰਮ ਬੰਦ ਕਰ ਲੂਗਾ? ਉਹ ਦਿਹਾੜੀ ਕਰੂਗਾ ਫਿਰ ਉਹ। ਜੇ ਇਹਨਾਂ ਕੋਲ ਪੈਸਾ ਉਹ ਹੀ ਲਾ ਸਕਦੇ ਆ ਜੀ।
ਬਿਲਕੁਲ। ਅੱਛਾ, ਕਿੰਨੇ ਕੁ ਗੋਲਕਾਂ ਤੁਸੀਂ ਹੁਣ ਤਿਆਰ ਕਰ ਲੈਂਦੇ ਹੋ ਵੈਸੇ ਜੀ?
ਗੋਲਕ 500 ਰੋਜ਼ ਤਿਆਰ ਹੁੰਦੀ ਹੈ, 500-600 ਰੋਜ਼ ਤਿਆਰ ਹੁੰਦੀ ਹੈ।
ਪਸੰਦ ਕਰਦੇ ਆ ਲੋਕ?
ਹਾਂ, ਪਸੰਦ ਕਰਦੇ ਜੀ, ਬਹੁਤ ਪਸੰਦ ਕਰਦੇ ਆ।
ਅੱਛਾ, ਹੋਰ ਕੀ ਕੀ ਚੀਜ਼ ਇੱਥੇ ਬਣਾਉਂਦੇ ਹੋ ਤੁਸੀਂ?
ਹੋਰ ਦੀਵਾਲੀ ਦੇ ਵੀ ਬਣਾਉਂਦੇ ਆ, ਦੀਵੇ ਦੂਵੇ ਬਣਾਉਂਦੇ, ਕਰਵਾ ਚੌਥ ਦੇ ਕਰਵੇ ਬਣਾਉਂਦੇ ਆ, ਹੋਰ ਵੀ ਆਈਟਮ ਮੂਰਤੀਆਂ ਮਾਰਤੀ ਸਭ ਬਣਾਉਂਦੇ ਆ ਮਿੱਟੀ ਦੀ।
ਬਿਲਕੁਲ, ਸਾਰੀਆਂ ਚੀਜ਼ਾਂ ਬਣਦੀਆਂ ਨੇ, ਤਿਉਹਾਰਾਂ ਦੇ ਉੱਤੇ ਮੂਰਤੀਆਂ ਵੀ ਬਣਦੀਆਂ ਨੇ, ਪਰ ਖਾਸ ਕਰਕੇ ਤੁਹਾਨੂੰ ਦੱਸ ਦਈਏ ਕਿ ਇਹ ਗੋਲਕਾਂ ਦੇਖ ਕੇ ਮਨ ਨੂੰ ਇੱਕ ਵਾਰ ਜ਼ਰੂਰ ਹੋਇਆ ਕਿ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਡਾ ਸਰਮਾਇਆ ਨੇ। ਇਹ ਯਾਦ ਕਰਾਂਦਾ ਹੈ ਕਿ ਇਹ ਵੀ ਇੱਕ ਸਮਾਂ ਸੀਗਾ ਜਦੋਂ ਅਸੀਂ ਪੈਸੇ ਦੀ ਬਚਤ ਕਰਨ ਲਈ ਇਸ ਤਰ੍ਹਾਂ ਦੀਆਂ ਬੁਗਣੀਆਂ, ਇਸ ਤਰ੍ਹਾਂ ਦੀਆਂ ਗੋਲਕਾਂ ਦਾ ਇਸਤੇਮਾਲ ਕਰਦੇ ਸੀ। ਅੱਛਾ, ਜਦੋਂ ਤੁਸੀਂ ਇਹ ਗੋਲਕਾਂ ਦਿੰਦੇ ਹੋ, ਥੋੜ੍ਹਾ ਜਿਹਾ ਲੋਕ ਦੱਸਦੇ ਵੀ ਹੋਣਗੇ ਨਾ ਆਪਣੇ ਬੱਚਿਆਂ ਨੂੰ ਵੀ ਅਸੀਂ ਇਹ ਇੱਦਾਂ ਇਹਦੇ ਵਿੱਚ ਪੈਸੇ ਜੋੜਦੇ ਸੀ?
ਹਾਂਜੀ ਹਾਂਜੀ, ਦੱਸਦੇ ਆ ਜੀ, ਇਹਨੇ ਜੋੜਿਆ ਸੀ, ਇਹਨੇ ਤੋੜ ਕੇ ਲਿਆਇਆ। ਅਸੀਂ ਇਹ ਕਹਿੰਦੇ ਭਰ ਜਾਂਦੀ ਹੈ ਦੇ ਜਾਇਆ ਕਰੋ, ਖਾਲੀ ਲੈ ਜਾਇਆ ਕਰੋ।
ਬਿਲਕੁਲ। ਅੱਛਾ, ਇਹ ਜਿਹੜੀਆਂ ਗੋਲਕਾਂ ਨੇ ਹੁਣ ਕਿਹੜੇ ਕਿਹੜੇ ਡਿਜ਼ਾਈਨ ਤੁਹਾਡੇ ਕੋਲ ਇਸ ਟਾਈਮ ਪਏ ਆ?
ਸਾਡੇ ਕੋਲ ਇਸ ਟਾਈਮ ਸਿਲੰਡਰ ਵਾਲੀ ਤਿਆਰ ਪਈ ਹੈ ਜੀ, ਗੋਲ ਵਾਲੀ ਹੈ, ਸਿਲੰਡਰ ਵਾਲੀ ਹੈ ਜੀ।
ਗੋਲ ਵਾਲੀ ਔਰ ਸਿਲੰਡਰ ਵਾਲੀ।
ਹਾਂਜੀ,
ਅੱਛਾ, ਥੋੜੀ ਜਿਹੀ ਮਿੱਟੀ ਮਹਿੰਗੀ ਹੋਣ ਕਰਕੇ ਅਗਰ ਮੈਂ ਕਹਾਂ ਇਹ ਗੋਲ ਵਾਲੀ ਕਿੰਨੇ ਕੁ ਦੀ ਵਿਕ ਜਾਂਦੀ ਹੈ?
ਗੋਲ ਵਾਲੀ 20 ਰੁਪਏ ਦੀ ਵਿਕਦੀ ਹੈ, ਪਰਚੂਨ 'ਚ 20 ਵਾਲੀ 20 ਦੀ ਵਿਕਦੀ ਹੈ ਜੀ।
20 ਰੁਪਏ ਦੀ ਬਸ। ਤੇ ਉਹ ਸਿਲੰਡਰ ਵਾਲੀ
ਉਹ 100 ਰੁਪਏ ਦੀ ਵਿਕਦੀ ਹੈ।
100 ਰੁਪਏ ਦੀ ਵਿਕਦੀ ਹੈ ਸਿਲੰਡਰ ਵਾਲੀ, ਕਿਉਂਕਿ ਮਿੱਟੀ ਇਹਨਾਂ ਨੂੰ ਮਹਿੰਗੀ ਪੈਂਦੀ ਹੈਗੀ ਹੈ। ਔਰ ਦੂਸਰਾ ਵੈਸੇ ਲਘੂ ਉਦਯੋਗ ਦੇ ਵਿੱਚ ਆਂਦਾ, ਸਰਕਾਰ ਨੂੰ ਚਾਹੀਦਾ ਹੈਗਾ ਕਿ ਕਿਤੇ ਨਾ ਕਿਤੇ ਇਹਨਾਂ ਦੇ ਲਈ ਵੀ ਜਿਹੜਾ ਹੈ ਕੋਈ ਨਾ ਕੋਈ ਇਸ ਤਰ੍ਹਾਂ ਦੀ ਪਲੈਨਿੰਗ ਜਾਂ ਸਕੀਮ ਜਿਹੜੀ ਹੈ ਰੱਖੀ ਜਾਵੇ। ਸੈਂਟਰ ਗਵਰਨਮੈਂਟ ਵੱਲੋਂ ਤਾਂ ਵੈਸੇ ਸਕੀਮ ਆਂਦੀ ਹੈ, ਪਰ ਮਿੱਟੀ ਨਾ ਹੋਣ ਕਰਕੇ ਦਿੱਕਤ ਆ ਜਾਂਦੀ ਹੈ।
ਹਾਂਜੀ, ਸੈਂਟਰ ਦਿੰਦੀ ਨਹੀਂ ਨਾ ਸਾਨੂੰ, ਕੋਈ ਸੁਵਿਧਾ ਦਿੰਦੀ ਨਹੀਂ ਇੱਥੇ। ਜਿਹੜੀ ਹੈ ਯੂਪੀ ਬਿਹਾਰ ਸਭ ਸੁਵਿਧਾ ਹੈਗੀ ਹੈ ਮਿੱਟੀ, ਪੰਜਾਬ 'ਚ ਹੀ ਨਹੀਂ ਹੈਗੀ ਹੈ ਕੋਈ ਨਾ।
ਸਿਰਫ ਪੰਜਾਬ।
ਸਰਕਾਰੀ ਜਗ੍ਹਾ ਕੋਈ ਨਹੀਂ ਦਿੱਤੀ ਇਹਨਾਂ ਨੇ ਸਾਨੂੰ।
ਤੇ ਬਿਲਕੁਲ ਸਰਕਾਰੀ ਜਗ੍ਹਾ ਹੈ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਨੇ ਆ ਕਿ ਇੱਧਰਲੇ ਪਾਸੇ ਇਹਨਾਂ ਨੇ ਸਿਲੰਡਰ ਔਰ ਸੁਰਾਈਆਂ ਵਾਲੀਆਂ ਔਰ ਗੋਲ ਬੁਗਨੀਆਂ ਤਿਆਰ ਕਰਕੇ ਰੱਖੀਆਂ ਹੋਈਆਂ ਨੇ ਔਰ ਦੂਜੇ ਪਾਸੇ ਉਹ ਮਸ਼ੀਨ ਪਈ ਹੈ ਜਿਹਦੇ ਨਾਲ ਇਹ ਮਿੱਟੀ ਤਿਆਰ ਕਰਕੇ, ਘੜ ਕੇ ਇਹ ਬਣਾਉਂਦੇ ਨੇ। ਅੱਛਾ, ਇੱਕ ਚੀਜ਼ ਹੋਰ ਦੱਸੋ, ਕਿੰਨਾ ਕੁ ਸਰਮਾਇਆ ਤੁਹਾਡਾ ਜਿਹੜਾ ਇੱਥੇ ਲੱਗ ਜਾਂਦਾ ਹੈ?
ਸਾਡਾ ਜੀ ਜੇਬ ਚੋਂ ਜੀ ਲੱਗਦੇ ਤਾਂ ਇੱਕ ਵਾਰ ਤਾਂ ਲਾਣੇ ਪੈਂਦੇ ਪਹਿਲੇ, ਗਲ ਜਾਂਦਾ ਮਾਲ, ਟੁੱਟ ਜਾਂਦਾ, ਉਹ ਨੁਕਸਾਨ ਵੀ ਝੇਲਦੇ ਹਾਂ ਅਸੀਂ।
ਆਪਣੀ ਜੇਬ 'ਚ?
ਕੋਈ ਇਹਦਾ ਪਤਾ ਨਹੀਂ, ਬਾਰਿਸ਼ 'ਚ ਤਾਂ ਮੰਦ ਰੱਖਣਾ ਪੈਂਦਾ, ਜਗ੍ਹਾ ਵੀ ਚਾਹੀਦੀ ਹੁੰਦੀ ਹੈ। ਸਰਕਾਰ ਸਾਨੂੰ ਇਹ ਜਗ੍ਹਾ ਨਹੀਂ ਦਿੰਦੀ। ਸਰਕਾਰੀ ਜਗ੍ਹਾ ਕੋਈ ਦੇਵੇ ਸਾਨੂੰ, ਇਹਦੇ ਵਾਸਤੇ ਕੋਈ ਹੈਲਪ ਕਰੇ ਤਾਂ, ਹਾਂਜੀ, ਮਿੱਟੀ ਵਾਸਤੇ ਕੋਈ ਹੈਲਪ ਕਰੇ ਤਾਂ ਅੱਗੇ ਲੋਕੀ ਕੰਮ ਛੱਡੀ ਜਾਂਦੇ ਪਏ ਇਹਦਾ।
ਅੱਛਾ, ਹਾਂ, ਇਹ ਵੀ ਚੀਜ਼ ਇੱਕ ਹੈਗੀ ਹੈ ਕਿ ਘੁਮਿਆਰ ਇੱਕ ਚੀਜ਼ ਹੁਣ ਛੱਡਦੇ ਜਾ ਰਿਹਾ ਹੈ ਨਾ, ਇਹ ਤੋਂ ਨਿਕਲਦੇ ਜਾ ਰਹੇ ਇਸ ਲਾਈਨ।
ਮਿੱਟੀ ਨਹੀਂ ਮਿਲਦੀ ਹੈ, ਜਗ੍ਹਾ ਨਹੀਂ ਹੈ ਕਿਸੇ ਕੋ। ਮੇਨ ਸਭ ਤੋਂ ਵੱਡੀ ਮਿੱਟੀ ਨਹੀਂ ਹੈਗੀ ਹੈ। ਮਿੱਟੀ ਕਰਕੇ ਬੰਦ, ਬਚਤ ਵੀ ਨਹੀਂ ਹੁੰਦੀ ਫਿਰ। ਮਿੱਟੀ ਮਹਿੰਗੀ ਹੈ ਤੇ ਉਹਨੇ ਸਮਾਨ ਮਹਿੰਗਾ ਮਿਲਦਾ, ਵਿਕਦਾ ਨਹੀਂ ਫਿਰ।
ਅੱਛਾ, ਮਿੱਟੀ ਨਾ ਮਿਲਣ ਕਾਰਨ, ਇੱਕ ਤਾਂ ਮਿੱਟੀ ਬਹੁਤ ਜ਼ਿਆਦਾ ਮਹਿੰਗੀ ਹੈ, ਇਸ ਕਰਕੇ ਘੁਮਿਆਰ ਵੀ ਹੁਣ ਲਗਾਤਾਰ ਇਸ ਵਿਰਾਸਤ ਨੂੰ ਛੱਡਦੇ ਜਾ ਰਹੇ। ਔਰ ਦੂਸਰਾ, ਅੱਜ ਕੱਲ੍ਹ ਜਿਹੜਾ ਨਵਾਂ ਯੁੱਗ ਆ ਗਿਆ, ਉੱਥੇ ਤੁਸੀਂ ਦੇਖੋ ਮਿੱਟੀ ਦੇ ਦੀਵਿਆਂ ਦੀ ਥਾਂ ਤੇ ਅੱਜ ਕੱਲ੍ਹ ਜਿਹੜੇ ਨੇ ਕਈ ਤਰ੍ਹਾਂ ਦੇ ਹੋਰ ਦੀਵੇ, ਫੈਂਸੀ ਦੀਵੇ ਜਿਹੜੇ ਚੱਲ ਪਏ ਨੇ। ਕਿਤੇ ਨਾ ਕਿਤੇ ਇਹਨਾਂ ਦਾ ਕੰਮ ਵੀ ਜਿਹੜਾ ਘਟਦਾ ਜਾ ਰਿਹਾ। ਔਰ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਹੁਣ ਘੁਮਿਆਰ ਵੀ ਲਗਾਤਾਰ ਇਸ ਕੰਮ ਨੂੰ ਛੱਡਦੇ ਜਾ ਰਹੇ ਆ। ਕਾਰਨ ਹੈ ਕਿ ਇੱਕ ਤਾਂ ਸਰਕਾਰਾਂ ਦੀ ਬੇਰੁਖੀ, ਦੂਸਰਾ ਮਿੱਟੀ ਦਾ ਬਹੁਤ ਜ਼ਿਆਦਾ ਮਹਿੰਗਾ ਹੋਣਾ। ਪਰ ਇਹ ਗੋਲਕਾਂ ਨੂੰ ਦੇਖ ਕੇ ਅੱਜ ਜ਼ਰੂਰ ਇੱਕ ਪੁਰਾਣਾ ਸਮਾਂ ਯਾਦ ਆਇਆ। ਆਪਣੇ ਹੱਥਾਂ ਦੀ ਕਲਾ ਦੇ ਨਾਲ ਕਿਸ ਤਰ੍ਹਾਂ ਆਕਾਰ ਦਿੱਤਾ ਜਾਂਦਾ ਹੈ ਮਿੱਟੀ ਨੂੰ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਹੱਥਾਂ ਦੀ ਕਲਾ ਦੇ ਨਾਲ ਇੱਕ ਆਕਾਰ ਦੇ ਰਹੇ ਨੇ। ਆਕਾਰ ਦੇ ਕੇ ਇਹ ਬੁਗਣੀ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ, ਗੋਲਕ ਤਿਆਰ ਕੀਤੀ ਜਾ ਰਹੀ ਹੈ ਔਰ ਇਕੱਲੇ ਇੱਕ ਨਹੀਂ, ਕਈ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਤਿਆਰ ਕੀਤੇ ਜਾ ਰਹੇ ਹੈ। ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਕਿ ਜਿਹੜਾ ਹੁਣ ਬੱਚਿਆਂ 'ਚ ਸ਼ੌਕ ਹੈਗਾ ਇਹ ਕਲਾ ਸਿੱਖਣ ਦਾ?
ਸ਼ੌਂਕ ਤਾਂ ਹੈਗਾ, ਪਰ ਕਰਦਾ ਨਹੀਂ ਨਾ ਕੋਈ ਇਹ ਕੰਮ। ਉਹ ਛੱਡੀ ਜਾਂਦੇ ਬੰਦੇ, ਕੋਈ ਜਗ੍ਹਾ ਨਹੀਂ ਹੁੰਦੀ, ਮਿੱਟੀ ਨਹੀਂ ਮਿਲਦੀ, ਤਾਂ ਬੰਦਾ ਕਹਿੰਦਾ ਕਿਉਂ ਸਿਖਾਣਾ ਫਿਰ।
ਨਵੀਂ ਪੀੜ੍ਹੀ ਤਿਆਰ ਹੋ ਰਹੀ ਹੈ?
ਨਹੀਂ ਹੋ ਰਹੀ ਨਵੀਂ ਪੀੜ੍ਹੀ, ਕੋਈ ਨਹੀਂ ਹੋ ਰਹੀ ਨਵੀਂ ਪੀੜ੍ਹੀ ਹੁਣ।
ਯਾਨੀ ਕਿ ਹੁਣ ਜਿਹੜੇ ਪਹਿਲਾਂ ਸਿੱਖ ਚੁੱਕੇ ਉਹੀ ਕਰ ਰਹੇ।
ਉਹੀ ਕਰ ਰਹੇ ਆ ਬਸ, ਉਹ 100 ਚੋਂ 30% ਆ ਬਸ।
ਬਸ। ਤੇ ਹੁਣ ਫਿਰ ਨਵੀਂ ਪੀੜ੍ਹੀ ਕਿੱਦਾਂ ਆਪਣੀ ਕਲਾ ਨੂੰ ਸਿੱਖੇਗੀ ਜਾਂ ਇਹ ਕਰੇਗੀ ਕੰਮ?
ਉਹ ਹੁਣ ਜਿੱਦਾਂ ਕੋਈ ਭੱਠੀ ਲਾਉਂਦੇ ਆ, ਪ੍ਰਦੂਸ਼ਣ ਹੁੰਦਾ ਵਾ, ਧੂੰਆਂ ਹੁੰਦਾ, ਮਹੱਲੇ ਵਾਲੇ ਵੀ ਇਤਰਾਜ਼ ਕਰਦੇ ਆ, ਤਾਂ ਅਗਲਾ ਕਹਿੰਦਾ ਛੱਡ ਪਰੇ, ਕੰਮ ਹੀ ਨਹੀਂ ਕਰਨਾ ਹੁਣ ਕੋਈ। ਸਰਕਾਰ ਕੋਈ ਸੁਵਿਧਾ ਨਹੀਂ ਦੇ ਰਹੀ ਨਾ। ਸਰਕਾਰ ਕੋਈ ਸੁਵਿਧਾ ਦੇਵੇ ਤਾਂ ਬੰਦਾ ਸਿੱਖੇ ਵੀ।
ਬਿਲਕੁਲ, ਤੁਸੀਂ ਆਪਣੇ ਬੱਚਿਆਂ ਨੂੰ ਸਿਖਾਓਗੇ ਹੁਣ ਅੱਗੇ?
ਅਸੀਂ ਤਾਂ ਕਹਿੰਦੇ ਬੱਚਿਆਂ ਨੂੰ, ਬੱਚੇ ਸਿੱਖਦੇ ਹੀ ਨਹੀਂ। ਉਹ ਕਹਿੰਦੇ ਕੀ ਫਾਇਦਾ ਜੇ ਮਿੱਟੀ ਮੁੱਟੀ ਨਹੀਂ ਆਉਂਦੀ, ਮਹੀਨਾ ਮਹੀਨਾ ਬਾਅਦ ਮਿੱਟੀ ਆਉਂਦੀ ਹੈ। ਅੱਜ ਫੋਨ ਕਰਾਂਗੇ ਤਾਂ ਮਹੀਨੇ ਬਾਅਦ ਆਉਂਦੀ ਹੈ। ਬਸ ਜਦ ਤੱਕ ਬੰਦਾ ਵਿਹਲਾ ਬਹਿਣਾ ਪੈਂਦਾ ਵਾ, ਜਦ ਤੱਕ ਮਿੱਟੀ ਨਹੀਂ।
ਯਾਨੀ ਕਿ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਸ ਉਦਯੋਗ ਤੇ ਵੀ ਸੰਕਟ ਆ ਗਿਆ, ਨਵੀਂ ਪੀੜ੍ਹੀ ਨਹੀਂ ਤਿਆਰ ਹੋ ਰਹੀ।
ਨਈ ਪੀੜ੍ਹੀ ਨਹੀਂ ਹੋ ਰਹੀ, ਮਿੱਟੀ ਨਹੀਂ ਮਿਲਦੀ ਕਿੱਥੋਂ ਵੀ, ਪਾਥੀ ਨਹੀਂ ਮਿਲਦੀ, ਕਦੇ ਮਿੱਟੀ ਨਹੀਂ ਮਿਲਦੀ, ਉਹ ਦਿੱਕਤ ਹੁੰਦੀ ਹੈ। ਫਿਰ ਅਗਲਾ ਕਹਿੰਦਾ ਕਿਆ ਕਰ ਸਿੱਖਣਾ ਸੀ।
ਤੇ ਯਾਨੀ ਕਿ ਸੰਕਟ ਹੋਏਗਾ ਆਉਣ ਵਾਲੇ ਸਮੇਂ 'ਚ, ਕਿਆ ਲੱਗੇਗਾ ਕੋਈ ਘੁਮਿਆਰ
ਆਉਣ ਵਾਲੇ ਟਾਈਮ 'ਚ ਮਿੱਟੀ ਵੀ ਨਹੀਂ ਮਿਲਣੀ ਸਾਨੂੰ।
ਇਹ ਜਦ ਤੱਕ ਮਿਲਦੀ ਹੈ ਮਿਲਦੀ ਹੈ, ਉਹ ਤੱਕ ਮਿੱਟੀ ਵੀ ਨਹੀਂ ਮਿਲਣੀ ਸਾਨੂੰ ਮੁੜ ਕੇ।
ਘੁਮਿਆਰ ਦਿਖਣਗੇ ਆਉਣ ਵਾਲੇ ਸਮੇਂ?
ਨਹੀਂ ਦਿਖਣਗੇ ਆਉਣ ਵਾਲੇ, ਕੰਮ ਬੰਦ ਰਹਿਣਾ, ਫਿਰ ਮਿੱਟੀ ਨਹੀਂ ਆਊਗੀ ਤਾਂ ਕੰਮ ਕਰੂਗਾ ਹੀ ਨਹੀਂ ਕੋਈ।
ਆਉਣ ਵਾਲੇ ਸਮੇਂ 'ਚ ਕਿਤੇ ਨਾ ਕਿਤੇ ਘੁਮਿਆਰ ਵੀ ਨਹੀਂ ਦਿਖਣਗੇ ਔਰ ਆਪਣੀ ਹੱਥ ਦੀ ਕਲਾ ਦਿਖਾਉਣ ਵਾਲੇ ਇਹ ਕਾਰੀਗਰ ਵੀ ਨਹੀਂ ਦਿਖਣਗੇ।
ਲੁਧਿਆਣੇ ਸ਼ਹਿਰ 'ਚ ਵਿੱਚ ਕੁਮਾਰ ਮੰਡੀ ਮੰਨੀ ਗਈ ਸੀ ਕੁਮਾਰਾਂ ਦੇ ਨਾਮ ਦੀ।
ਹਾਂ,
ਅੱਜ ਕੱਲ੍ਹ ਤਾਂ ਕੁਮਾਰ ਹੈ ਹੀ ਨਹੀਂ ਹੈ, ਕੋਈ ਸੁਵਿਧਾ ਨਹੀਂ ਹੈ, ਮਿੱਟੀ ਨਹੀਂ ਮਿਲਦੀ ਤਾਂ ਅਗਲੇ ਕੰਮ ਛੱਡ ਗਏ ਉੱਥੋਂ ਵੀ। ਨਾਮ ਕੁਮਾਰ ਦੀ ਮੰਡੀ ਹੈ ਬਸ, ਕੋਈ ਕੰਮ ਨਹੀਂ ਹੁੰਦਾ ਕੁਮਾਰਾਂ ਦਾ ਉੱਥੇ।
ਨਵੀਂ ਪੀੜ੍ਹੀ ਤਾਂ ਸਿੱਖ ਨਹੀਂ ਰਹੀ, ਸ਼ੌਕ ਹੀ ਨਹੀਂ ਰਿਹਾ।
ਨਵੀਂ ਪੀੜ੍ਹੀ ਸਿੱਖਣੀ, ਪੁਰਾਣੇ ਜਿਹੜੇ ਕਰ ਰਹੇ ਇੱਕ ਦੋ ਘਰ ਕਰ ਰਹੇ ਕੁਮਾਰ ਮੰਡੀ ਵੀ, ਉਹ ਹੀ ਬੰਦ ਹੋ ਗਏ ਸਾਰੇ ਟੋਟਲੀ। ਕਿੱਥੇ 100 ਘਰ ਕੰਮ ਕਰਦਾ ਸੀਗਾ, ਹੁਣ ਦੋ ਚਾਰ ਹੀ ਕਰਦੇ ਉੱਥੇ ਬਸ, ਮਿੱਟੀ ਨਹੀਂ ਮਿਲਦੀ।
ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਕਾਰੀਗਰਾਂ ਦੀ ਵੀ ਕਿਤੇ ਨਾ ਕਿਤੇ ਜਿਹੜੀ ਹੈ ਸੰਕਟ ਪੈਦਾ ਹੋ ਜਾਏਗਾ ਔਰ ਇਹ ਉਦਯੋਗ ਵੀ ਕਿਤੇ ਨਾ ਕਿਤੇ ਜਿਹੜਾ ਹੈ ਖਤਮ ਹੁੰਦਾ ਹੋਇਆ ਦਿਖਾਈ ਦੇਗਾ, ਕਿਉਂਕਿ ਹੱਥਾਂ ਦੀ ਕਲਾ ਦੇ ਨਾਲ ਮਿੱਟੀ ਨੂੰ ਢਾਲ ਕੇ ਜੋ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ, ਉਹ ਹੁਣ ਕੋਈ ਵੀ ਸਿੱਖਣ ਦੇ ਵਿੱਚ ਜਿਹੜਾ ਚਾਹਵਾਨ ਦਿਖਾਈ ਨਹੀਂ ਦੇ ਰਿਹਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live।